ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਨਹੀ ਬਣਜਿਆ ਕਾਂਸ਼ੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ।
ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਇ ਨ ਭੂਲਾ। ਜਿਨ ਸਗਲੋ ਬ੍ਰਹਮ ਪਛਾਤਾ। ਰਹਾਉ। ਸੰਤ ਸੰਗ ਜਾ ਕਾ ਮਨ ਸ਼ੀਤਲ, ਉਹ ਜਾਣੈ ਸਗਲੀ ਠੰਡੀ। ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਗਿਆਨ ਅੰਜਨ ਜਾ ਕੇ ਨੇਤਰੀ ਪੜਿਆ, ਤਾ ਕਉ ਸਰਬ ਪਰਗਾਸਾ। ਅਗਿਆਨ ਅੰਧੇਰਾ ਸੋਝ ਸੁਨਾਹੀ, ਬਹੁੜ ਬਹੁੜ ਪਰਮਾਤਾ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁਖ ਮੰਗੈ। ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 610 ਅੰਗ ਦੇ ਉੱਤੇ ਸੁਭਾਇਮਾਨ, ਸੋਰਠ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੋਰਠ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਕੀ ਕਹਿ ਰਹੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਸੁਖੀਏ ਕਉ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਹਿੰਦੇ ਜਿਹੜਾ ਬੰਦਾ ਇਸ ਸੰਸਾਰ ਦੇ ਵਿੱਚ ਪਰਮਾਤਮਾ ਦੇ ਨਾਲ ਜੁੜ ਕੇ ਸੁਖੀ ਹੋ ਗਿਆ, ਕਹਿੰਦੇ ਉਹਨੂੰ ਸਾਰੀ ਦੁਨੀਆ ਕਹਿੰਦੇ ਸੁੱਖਾਂ ਭਰੀ ਨਜ਼ਰ ਆਉਂਦੀ ਹੈ ਕਿ ਆਹ ਵੀ ਸੁਖੀ ਹੈ, ਆਹ ਵੀ ਸੁਖੀ ਹੈ, ਆਹ ਵੀ ਸੁਖੀ ਹੈ। ਰੋਗੀ ਕੈ ਭਾਣੈ ਸਭ ਰੋਗੀ। ਕਹਿੰਦੇ ਜਿਹੜਾ ਬੰਦਾ ਰੋਗਾਂ ਦੇ ਵਿੱਚ ਖੱਚਤ ਹੋ ਗਿਆ, ਭਾਵ ਕਿ ਜਿਹਦੇ ਅੰਦਰ ਮਾੜੇ ਵਿਕਾਰ ਪੈਦਾ ਹੋ ਗਏ, ਵਿਕਾਰਾਂ ਦਾ ਰੋਗ ਲੱਗ ਗਿਆ ਜਿਹਨੂੰ, ਕਹਿੰਦੇ ਉਹਨੂੰ ਸਾਰੀ ਦੁਨੀਆ ਕਹਿੰਦੇ ਰੋਗੀਆਂ ਦੀ ਨਜ਼ਰ ਆਉਂਦੀ ਹੈ। ਜਿਹੜਾ ਬੰਦਾ ਸੁੱਖਾਂ ਦੇ ਵਿੱਚ ਆ ਗਿਆ ਉਹਨੂੰ ਸਾਰੇ ਸੁੱਖਾਂ ਵਾਲੇ ਨਜ਼ਰ ਆਉਂਦੇ ਆ, ਤੇ ਜਿਹੜਾ ਦੁੱਖਾਂ ਦੇ ਵਿੱਚ ਘਿਰ ਗਿਆ ਉਹਨੂੰ ਸਾਰੀ ਦੁਨੀਆ ਦੁੱਖਾਂ ਦੀ ਨਜ਼ਰ ਆਉਂਦੀ ਹੈ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਕਹਿੰਦੇ ਕਰਨ ਕਰਾਵਣ ਉਹ ਪ੍ਰਮਾਤਮਾ ਇੱਕ ਹੈ ਜਿਹੜਾ ਸਾਰਿਆਂ ਨੂੰ ਸਾਨੂੰ ਸਾਂਭ ਰਿਹਾ ਹੈ। ਕਰਨ ਕਾਰਨ ਵਾਲਾ ਉਹੀ ਹੈ, ਚਾਹੇ ਕਿਸ ਤਰ੍ਹਾਂ ਵੀ ਇਨਸਾਨ ਹੈ ਉਹਦੇ ਵਿੱਚ ਉਹੀ ਸਾਹ ਦੇ ਰਿਹਾ ਪ੍ਰਮਾਤਮਾ। ਕਰਨ ਕਰਾਵਣ ਹਾਰ ਸੁਆਮੀ, ਆਪਨ ਹਾਥ ਸੰਜੋਗੀ, ਉਹਦੇ ਆਪਣੇ ਹੱਥ ਵਿੱਚ ਹੈ। ਪਰ ਜਿਹੜਾ ਕਾਨੂੰਨ ਹੁੰਦਾ, ਕਾਨੂੰਨ ਜੇ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੋਈ ਕੰਮ ਕਰਾਂਗੇ, ਕਹਿੰਦੇ ਸਾਨੂੰ ਕੋਈ ਡਰ ਨਹੀਂ ਹੈ। ਪਰ ਜਦੋਂ ਕਾਨੂੰਨ ਦੇ ਦਾਇਰੇ ਤੋਂ ਬਾਹਰ ਨਿਕਲ ਜਾਂਗੇ, ਉਦੋਂ ਫਿਰ ਸਾਡੀ ਜ਼ਿੰਦਗੀ ਜਿਹੜੀ ਹੈ ਉਹ ਦੁੱਖਾਂ ਭਰੀ ਬਣ ਜਾਣੀ ਹੈ। ਕਰਨ ਕਰਾਵਣ ਹਾਰ ਸੁਆਮੀ, ਕਹਿੰਦੇ ਸਾਰਾ ਕੁਝ ਕਰਨ ਕਰਨ ਵਾਲਾ ਪ੍ਰਮਾਤਮਾ ਹੈ, ਪਰ ਜਦੋਂ ਅਸੀਂ ਉਹਦੇ ਨਿਯਮ ਨੂੰ ਤੋੜ ਦਿੰਨੇ ਆ, ਉਦੋਂ ਫਿਰ ਸਾਡੀ ਜ਼ਿੰਦਗੀ ਦੁੱਖਾਂ ਨਾਲ ਭਰ ਜਾਂਦੀ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਅੱਗ ਸਾਰਿਆਂ ਘਰਾਂ ਦੇ ਵਿੱਚ ਹੈ। ਅੱਗ ਜਿਹੜੀ ਹੈ ਉਹਦੇ ਨਾਲ ਅਸੀਂ ਸਾਰੇ ਪ੍ਰਸ਼ਾਦਾ ਤਿਆਰ ਕਰਦੇ ਆ, ਦਾਲ ਸਬਜ਼ੀ ਉਹਦੇ ਨਾਲ ਤਿਆਰ ਕਰਦੇ ਆ। ਪਰ ਕਹਿੰਦੇ ਜੇ ਉਹ ਅੱਗ ਆਪਣਾ ਨਿਯਮ ਤੋੜ ਦੇ, ਫਿਰ ਕਹਿੰਦੇ ਕੁਝ ਨਹੀਂ ਛੱਡਦੀ। ਇਸੇ ਤਰ੍ਹਾਂ ਹੀ ਉਹ ਕਾਨੂੰਨ ਤੋੜਤਾ ਉਸ ਅੱਗ ਨੇ, ਸਾਡੇ ਘਰ ਦਾ ਕੁਝ ਨਹੀਂ ਛੱਡਿਆ। ਪਰਮਾਤਮਾ ਦੇ ਵਿੱਚ ਰਹਿਣ ਵਾਲੇ ਸਾਰੇ ਲੋਕ ਜਦੋਂ ਉਸ ਪਰਮਾਤਮਾ ਦਾ ਕਾਨੂੰਨ ਤੋੜ ਦਿੰਦੇ ਆ, ਉਦੋਂ ਕਹਿੰਦੇ ਫਿਰ ਉਹਨਾਂ ਦੀ ਜ਼ਿੰਦਗੀ ਦੁੱਖਾਂ ਭਰੀ ਹੋ ਜਾਂਦੀ ਹੈ। ਮਨ ਮੇਰੇ ਜਿਹਨੇ ਆਪਣਾ ਭਰਮ ਗਵਾਤਾ। ਆ ਮਨ ਨੂੰ ਸੰਬੋਧਨ ਹੋ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਜਿਹੜਾ ਤੇਰੇ ਅੰਦਰ ਹਉਮੈ ਦਾ ਭਰਮ ਸੀ ਨਾ, ਅਹੰਕਾਰ ਦਾ ਭਰਮ ਸੀ ਤੇਰੇ ਅੰਦਰ, ਕਹਿੰਦੇ ਉਹ ਕੱਢਣਾ ਪੈਣਾ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਜਿਹਨੇ ਆਪਣੇ ਆਪ ਨੂੰ ਗਵਾ ਲਿਆ, ਅੰਦਰੋਂ ਭਰਮ ਖਤਮ ਕਰਤਾ, ਉਹਦੇ ਬਾਬਤ ਗੁਰੂ ਸਾਹਿਬ ਕਹਿੰਦੇ ਤਿਸ ਕੈ ਭਾਣੇ ਕੋਇ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਕਹਿੰਦੇ ਜਿਹਨੇ ਆਪਣੇ ਅੰਦਰੋਂ ਹਉਮੈ ਹੰਕਾਰ ਇਹ ਕੱਢਤਾ, ਕਹਿੰਦੇ ਤਿਸ ਕੈ ਭਾਣੇ ਕੋਇ ਨਾ ਭੂਲਾ, ਕਹਿੰਦੇ ਉਹਦੇ ਭਾਦਾ ਕੋਈ ਵੀ ਭੁੱਲਿਆ ਹੋਇਆ ਨਹੀਂ ਹੈ, ਕੋਈ ਵੀ ਮਾੜੇ ਰਸਤੇ ਤੇ ਨਹੀਂ ਤੁਰਿਆ। ਜਿਨ ਸਗਲੋ ਬ੍ਰਹਮ ਪਛਾਤਾ, ਜਿਹਨੇ ਉਸ ਪਰਮਾਤਮਾ ਨੂੰ ਪਹਿਚਾਣ ਲਿਆ, ਜਿਹਨੇ ਉਸ ਬ੍ਰਹਮ ਨੂੰ ਪਹਿਚਾਣ ਲਿਆ, ਕਹਿੰਦੇ ਉਹਦੀਆਂ ਨਜ਼ਰਾਂ ਦੇ ਵਿੱਚ ਸਾਰੇ ਪਰਮਾਤਮਾ ਦੇ ਦਰ ਤੇ ਤੁਰੇ ਹੋਏ ਐ। ਪਰ ਜਦੋਂ ਅਸੀਂ ਪਰਮਾਤਮਾ ਦਾ ਕਾਨੂੰਨ ਤੋੜ ਦਿੰਦੇ ਆ, ਕਹਿੰਦੇ ਫੇਰ ਖੂਹ 'ਚ ਜਾ ਡਿੱਗਦੇ ਆ। ਤਿਸ ਕੈ ਭਾਣੇ ਕੋਇ ਨਾ ਭੂਲਾ, ਜਿਹੜਾ ਪਰਮਾਤਮਾ ਦੇ ਵਿੱਚ ਜੁੜ ਜਾਂਦਾ ਹੈ, ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੁਰੂ ਸਾਹਿਬ ਪਰਮਾਤਮਾ ਦੇ ਵਿੱਚ ਅਭੇਦ ਹੁੰਦੇ ਆ। ਗੁਰੂ ਸਾਹਿਬ ਸਾਨੂੰ ਸਾਰਿਆਂ ਨੂੰ ਇਹ ਕਹਿੰਦੇ ਆ ਕਿ ਤੁਸੀਂ ਸਾਰੇ ਇੱਕ ਪਰਮਾਤਮਾ ਦੇ ਅੰਸ਼ ਹੋ ਤੇ ਪਰਮਾਤਮਾ ਦੇ ਵਿੱਚੋਂ ਹੀ ਆਏ ਹੋ, ਪਰਮਾਤਮਾ ਦੇ ਵਿੱਚ ਹੀ ਮਿਲ ਜਾਣਾ। ਕਹਿੰਦੇ ਉਹ ਕਿਸੇ ਨੂੰ ਬੁਰਾ ਭਲਾ ਨਹੀਂ ਸਮਝ ਰਹੇ, ਪਰ ਦੁਨੀਆ ਦੇ ਵਿੱਚ ਬੁਰੇ ਭਲੇ ਲੋਕ ਹੁੰਦੇ ਆ ਜਦੋਂ ਉਹ ਪਰਮਾਤਮਾ ਦਾ ਕਾਨੂੰਨ ਤੋੜ ਦਿੰਦੇ ਆ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਸਮਝਣਾ ਸ਼ਬਦ ਨੂੰ। ਸੰਤ ਸੰਗ ਜਾ ਕਾ ਮਨ ਸ਼ੀਤਲ, ਉਹ ਜਾਣੈ ਸਗਲੀ ਠਾਂਡੀ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਦੋਂ ਤੁਸੀਂ ਸਤ ਸੰਗਤ ਕਰੋਗੇ ਨਾ, ਸਤ ਸੰਗਤ ਦੇ ਵਿੱਚ ਜਾ ਕੇ ਬੈਠੋਗੇ, ਆਪਣੇ ਮਨ ਨੂੰ ਗੁਰੂ ਦੇ ਸ਼ਬਦਾਂ ਦੇ ਨਾਲ ਜੋੜੋਗੇ ਜਦੋਂ, ਕਹਿੰਦੇ ਸੰਤ ਸੰਗ ਜਾ ਕਾ ਮਨ ਸ਼ੀਤਲ, ਸ਼ੀਤਲ ਦਾ ਭਾਵ ਹੁੰਦਾ ਠੰਡਾ। ਕਹਿੰਦੇ ਉਹਦਾ ਮਨ ਉਦੋਂ ਠੰਡਾ ਹੋਣਾ ਜਦੋਂ ਸਤ ਸੰਗਤ ਦੇ ਵਿੱਚ ਬੈਠ ਕੇ ਆਹ ਮਨ ਨੂੰ ਪਰਮਾਤਮਾ ਦੇ ਸ਼ਬਦ ਦੇ ਨਾਲ ਜੋੜਾਂਗੇ। ਜੇ ਸ਼ਬਦ ਨੂੰ ਪਰਮਾਤਮਾ ਦੇ ਨਾਲ ਨਾ ਜੋੜਿਆ, ਚਾਹੇ ਕੋਈ ਬੰਦਾ ਗੁਰੂ ਦੇ ਕੋਲ ਰਹਿੰਦਾ, ਚਾਹੇ ਗੁਰੂ ਨਾਨਕ ਸਾਹਿਬ ਮਹਾਰਾਜਾਂ ਦੇ ਨਾਲ ਰਹਿਣ ਵਾਲੇ ਵੀ ਕਈ ਜਿਹੜੇ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪਹਿਚਾਣ ਨਹੀਂ ਸਕੇ। ਇੱਥੇ ਗੁਰੂ ਸਾਹਿਬ ਕਹਿੰਦੇ ਸੰਤ ਸੰਗ, ਜਿਨ੍ਹਾਂ ਨੇ ਸੰਤਾਂ ਦੀ ਸੰਗਤ ਕਰ ਲਈ ਤੇ ਮਨ ਨੂੰ ਗੁਰੂ ਦੇ ਨਾਲ ਜੋੜ ਲਿਆ, ਉਹਨਾਂ ਦਾ ਮਨ ਕਹਿੰਦੇ ਬਿਲਕੁਲ ਠੰਡਾ ਠਾਰ ਹੋ ਗਿਆ। ਕਹਿੰਦੇ ਉਹ ਜਾਣੈ ਸਗਲੀ ਠਾਂਡੀ, ਕਹਿੰਦੇ ਉਹਨਾਂ ਨੂੰ ਸਾਰੀ ਦੁਨੀਆ ਵੀ ਫਿਰ ਠੰਡੀ ਲੱਗਣ ਲੱਗ ਜਾਂਦੀ ਹੈ, ਕਿਸੇ ਦੇ ਅੰਦਰ ਮਾੜੇ ਵਿਕਾਰ ਉਹਨਾਂ ਨੂੰ ਨਜ਼ਰ ਨਹੀਂ ਆਉਂਦੇ। ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਇੱਥੇ ਗੁਰੂ ਸਾਹਿਬ ਕਹਿ ਰਹੇ ਆ ਕਿ ਜਿਨ੍ਹਾਂ ਦੇ ਅੰਦਰ ਹਉਮੈ ਦਾ ਰੋਗ ਲੱਗ ਜਾਂਦਾ ਹੈ, ਜਿਹੜੇ ਹਉਮੈ ਦੇ ਰੋਗ ਦੇ ਵਿੱਚ ਖੱਚਤ ਹੋ ਜਾਂਦੇ ਆ, ਹਉਮੈ ਰੋਗ ਜਾ ਕਾ ਮਨ ਵਿਆਪਤ, ਵਿਆਪਤ ਦਾ ਭਾਵ ਹੁੰਦਾ ਖੱਚਤ ਹੋ ਜਾਣਾ। ਉਹ ਜਨਮ ਮਰੈ ਬਿਲ ਲਾਤੀ। ਕਹਿੰਦੇ ਉਹ ਕਦੇ ਜੰਮਦੇ ਆ, ਕਦੇ ਮਰਦੇ ਆ, ਕਦੇ ਜੰਮਦੇ ਆ, ਕਦੇ ਮਰਦੇ ਆ, ਜਿਨ੍ਹਾਂ ਦੇ ਅੰਦਰ ਹਉਮੈ ਦਾ ਰੋਗ ਲੱਗ ਜਾਂਦਾ ਹੈ। ਇੱਥੇ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਇਹੀ ਸਮਝਾਉਣ ਦਾ ਯਤਨ ਕਰਦੇ ਆ ਕਿ ਚਾਹੇ ਤੁਹਾਡੇ ਕੋਲੇ ਪੈਸਾ ਕਿੰਨਾ ਹੋ ਜੇ, ਚਾਹੇ ਤੁਹਾਡੇ ਕੋਲੇ ਜ਼ਮੀਨ ਜਾਇਦਾਦ ਕਿੰਨੀ ਹੋ ਜੇ, ਚਾਹੇ ਤੁਹਾਡੀ ਕੋਠੀ ਸਾਰੇ ਪਿੰਡ ਤੋਂ ਵਧੀਆ ਹੋਵੇ, ਕਹਿੰਦੇ ਪਰ ਹਉਮੈ ਅੰਦਰੋਂ ਛੱਡਣਾ ਪੈਣਾ। ਜਿੱਦੇ ਹਉਮੈ ਛੱਡਤਾ ਉਹਦੇ ਕਹਿੰਦੇ ਸਾਰਾ ਕੁਝ ਵਧੀਆ ਹੋ ਜਾਣਾ। ਪਰ ਸਾਡੇ ਕੋਲੇ ਹੁੰਦਾ ਕੱਖ ਨਹੀਂ, ਪਰ ਹਉਮੈ ਸਾਰਿਆਂ ਤੋਂ ਵੱਧ ਹੁੰਦੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਹਉਮੈ ਰੋਗ ਜਾ ਕਾ ਮਨ ਵਿਆਪਤ, ਉਹ ਜਨਮ ਮਰੈ ਬਿਲ ਲਾਤੀ। ਕਹਿੰਦੇ ਉਹ ਕਦੇ ਜੰਮਦੇ ਆ, ਕਦੇ ਮਰਦੇ ਆ, ਕਦੇ ਜੰਮਦੇ ਆ, ਮਰਦੇ ਆ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾ ਕਉ ਸਰਬ ਪਰਗਾਸਾ। ਕਹਿੰਦੇ ਜਿਨ੍ਹਾਂ ਦੇ ਅੰਦਰ ਗਿਆਨ ਰੂਪੀ ਸੁਰਮਾ ਪੈ ਗਿਆ ਨਾ, ਅੰਜਨ ਦਾ ਭਾਵ ਸੁਰਮਾ, ਤੇ ਕਹਿੰਦੇ ਜਿਨ੍ਹਾਂ ਦੇ ਅੰਦਰ ਗਿਆਨ ਰੂਪੀ ਸੁਰਮਾ ਪੈ ਗਿਆ, ਨੇਤਰੀ ਦਾ ਭਾਵ ਅੱਖਾਂ, ਜਿਨ੍ਹਾਂ ਦੇ ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਪੈ ਗਿਆ, ਤਾ ਕਉ ਸਰਬ ਪਰਗਾਸਾ, ਕਹਿੰਦੇ ਉਹਨਾਂ ਨੂੰ ਸਾਰੇ ਥਾਵਾਂ ਤੇ ਪਰਮਾਤਮਾ ਹੀ ਨਜ਼ਰ ਆਉਂਦਾ ਹੈ, ਉਹਨਾਂ ਨੂੰ ਦੂਜਾ ਕੋਈ ਨਜ਼ਰ ਨਹੀਂ ਆਉਂਦਾ। ਜਿਨ੍ਹਾਂ ਦੇ ਅੱਖਾਂ ਦੇ ਵਿੱਚ ਗਿਆਨ ਰੂਪੀ ਸੁਰਮਾ ਪੈ ਗਿਆ, ਉਹਨਾਂ ਨੂੰ ਦੁਨੀਆ ਦੇ ਵਿੱਚ ਕੋਈ ਚੀਜ਼ ਮਾੜੀ ਨਹੀਂ, ਉਹਨਾਂ ਨੂੰ ਸਾਰਾ ਪਰਮਾਤਮਾ ਹੀ ਨਜ਼ਰ ਆਉਂਦਾ ਹੈ। ਗੁਰੂ ਸਾਹਿਬ ਨੇ ਗੁਰਬਾਣੀ 'ਚ ਕਿਹਾ ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕਹਿਓ ਪੁਕਾਰ। ਕਿਉਂਕਿ ਗੁਰੂ ਸਾਹਿਬ ਜਿਹੜੇ ਸੀ ਉਹਨਾਂ ਨੇ ਕਿਹਾ ਘਟ ਘਟ ਮੈਂ ਹਰਿ ਜੂ ਵਸੈ, ਕਿ ਸਾਰਿਆਂ ਥਾਵਾਂ ਤੇ ਪ੍ਰਮਾਤਮਾ ਵਸਦਾ ਹੈ। ਜਿਨ੍ਹਾਂ ਦੇ ਅੰਦਰ ਉਹੀ ਗਿਆਨ ਦਾ ਸੁਰਮਾ ਪੈ ਜਾਂਦਾ ਹੈ, ਉਹਨਾਂ ਨੂੰ ਫਿਰ ਸਾਰਿਆਂ ਥਾਵਾਂ ਤੇ ਪ੍ਰਮਾਤਮਾ ਵਸਦਾ ਨਜ਼ਰ ਆਉਂਦਾ ਹੈ। ਅਗਿਆਨ ਅੰਧੇਰੇ ਸੁਝਸ ਨਾਹੀ, ਬਹੁੜ ਬਹੁੜ ਭਰਮਾਤਾ। ਕਹਿੰਦੇ ਜਿਨ੍ਹਾਂ ਨੇ ਅਗਿਆਨ ਰੂਪੀ ਹਨੇਰੇ ਦੇ ਵਿੱਚ ਫਿਰਦੇ ਆ ਨਾ, ਜਿਨ੍ਹਾਂ ਨੇ ਗਿਆਨ ਦਾ ਸੁਰਮਾ ਨਹੀਂ ਪਾਇਆ, ਅਗਿਆਨਤਾ ਦਾ ਸੁਰਮਾ ਪਾ ਲਿਆ। ਅਗਿਆਨ ਅੰਧੇਰੇ ਸੁਝਸ ਨਾਹੀ, ਜਿਵੇਂ ਹਨੇਰੇ ਦੇ ਵਿੱਚ ਸਾਨੂੰ ਆਪਣੇ ਘਰ ਪਈ ਚੀਜ਼ ਵੀ ਲੱਭਦੀ ਨਹੀਂ ਨਾ, ਅਗਿਆਨ ਅੰਧੇਰੇ ਸੁਝਸ ਨਾਹੀ, ਬਹੁੜ ਬਹੁੜ ਭਰਮਾਤਾ। ਕਹਿੰਦੇ ਉਹਨੂੰ ਪਰਮਾਤਮਾ ਮਿਲਦਾ ਨਹੀਂ। ਜਿਹੜੇ ਅਗਿਆਨਤਾ 'ਚ ਫਸ ਜਾਂਦੇ ਆ, ਕਹਿੰਦੇ ਉਹਨੂੰ ਪਰਮਾਤਮਾ ਮਿਲਦਾ ਨਹੀਂ, ਬਹੁੜ ਬਹੁੜ ਭਰਮਾਤਾ। ਕਹਿੰਦੇ ਉਹ ਵਾਰ-ਵਾਰ ਭਟਕਦਾ ਫਿਰਦਾ, ਕਦੇ ਇੱਧਰ ਭਟਕਣ ਲੱਗ ਗਿਆ, ਕਦੇ ਇੱਧਰ ਭਟਕਣ ਲੱਗ ਗਿਆ। ਕਹਿੰਦੇ ਉਹਦਾ ਹਾਲ ਇੱਲ ਵਰਗਾ ਹੋ ਜਾਂਦਾ। ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਬਨਰਾਏ, ਜਿੱਥੇ ਡਿੱਠਾ ਮਿਰਤਕ ਕੋ ਇੱਲ ਬੈਠੀ ਆਏ। ਕਹਿੰਦੇ ਇੱਲ ਜਿਵੇਂ ਫਿਰਦੀ ਹੈ ਨਾ ਭਟਕਦੇ, ਇਸੇ ਤਰ੍ਹਾਂ ਹੀ ਕਹਿੰਦੇ ਉਹ ਅਗਿਆਨ ਦੇ ਅੰਧੇਰੇ ਦੇ ਵਿੱਚ ਬੰਦਾ ਭਟਕਦਾ ਫਿਰਦਾ, ਭਰਮਦਾ ਫਿਰਦਾ। ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁੱਖ ਮੰਗੈ। ਇੱਥੇ ਬੇਨਤੀ ਕਰਦੇ ਆ, ਆਪਾਂ ਵੀ ਸਾਰੇ ਇੱਥੇ ਬੇਨਤੀ ਕਰਨ ਆਉਨੇ ਆ, ਅਸੀਂ ਵੀ ਗੁਰੂ ਦੇ ਅੱਗੇ ਸਾਰਿਆਂ ਚੀਜ਼ਾਂ ਨੂੰ ਛੱਡ ਕੇ ਇੱਕ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਮੈਨੂੰ ਵੀ ਸੁੱਖ ਦੀ ਦਾਤ ਦੇ ਦਿਓ। ਜਿਸ ਬੰਦੇ ਕੋਲੇ ਸੁੱਖ ਹੈ, ਕਹਿੰਦੇ ਉਹਦੀ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਹੀ ਹੈ। ਕਈ ਬੰਦਿਆਂ ਕੋਲੇ ਪੈਸਾ ਤੇ ਬਹੁਤ ਪਿਆ, ਪਰ ਮੰਜੇ ਤੋਂ ਉੱਠ ਨਹੀਂ ਸਕਦੇ, ਕਹਿੰਦੇ ਪੈਸੇ ਦਾ ਕੀ ਕਰਨਗੇ, ਮੰਜੇ ਤੋਂ ਤੇ ਉੱਠ ਨਹੀਂ ਸਕਦੇ। ਜੇ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਹੈ, ਚਾਹੇ ਪੈਸਾ ਨਾ ਵੀ ਹੋਵੇ, ਜੇ ਸਾਡਾ ਸਰੀਰ ਤੰਦਰੁਸਤ ਹੈ, ਕਹਿੰਦੇ ਪੈਸੇ ਤੋਂ ਬਿਨਾਂ ਵੀ ਸਰ ਜਾਂਦਾ ਹੈ। ਜੇ ਸਰੀਰ ਤੰਦਰੁਸਤ ਨਹੀਂ ਹੈ, ਸਰੀਰ ਰੋਗੀ ਹੋ ਗਿਆ, ਕਹਿੰਦੇ ਉੱਥੇ ਪੈਸਾ ਵੀ ਕੁਝ ਨਹੀਂ ਕਰਦਾ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁੱਖ ਮੰਗੈ, ਕਿ ਮੇਰੀ ਬੇਨਤੀ ਹੈ ਸੱਚੇ ਪਾਤਸ਼ਾਹ ਜੀ, ਮੈਨੂੰ ਸੁੱਖ ਦੀ ਦਾਤ ਦੇ ਦਿਓ। ਜੈ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਮੈਨੂੰ ਆ ਵੀ ਦੇ ਦਿਓ ਜੀ ਇੱਕ, ਕਿ ਜਿੱਥੇ ਤੇਰੇ ਨਾਮ ਦਾ ਕੀਰਤਨ ਹੋ ਰਿਹਾ ਹੋਵੇ ਨਾ, ਜਿੱਥੇ ਤੇਰੇ ਸਾਧੂ, ਤੇਰੇ ਸੰਤ ਭਗਤ ਤੇਰਾ ਕੀਰਤਨ ਕਰ ਰਹੇ ਹੋਣ, ਤੇਰੇ ਸ਼ਬਦਾਂ ਨੂੰ ਗਾ ਰਹੇ ਹੋਣ, ਉੱਥੇ ਮੇਰਾ ਮਨ ਲੱਗ ਜੇ। ਤਹ ਮੇਰਾ ਮਨ ਲੱਗੈ, ਜਿੱਥੇ ਕੀਰਤਨ ਹੋ ਰਿਹਾ ਹੋਵੇ ਨਾ, ਉੱਥੇ ਮੇਰਾ ਮਨ ਲੱਗ ਜੇ। ਆਹ ਦਾਤ ਵੀ ਸਾਨੂੰ ਦੇ ਦਿਓ। ਸਾਡਾ ਮਨ ਕੀਰਤਨ ਦੇ ਵਿੱਚ ਨਹੀਂ ਲੱਗਦਾ, ਨੱਚਣ ਗਾਉਣ ਵਾਲਿਆਂ ਦੇ ਵੱਲ ਬਹੁਤ ਮਨ ਜੁੜ ਜਾਂਦਾ ਹੈ। ਤੇ ਅਸੀਂ ਬੇਨਤੀ ਕਰੀਏ ਸੱਚੇ ਪਾਤਸ਼ਾਹ, ਜਹ ਕੀਰਤਨ ਤੇਰਾ ਸਾਧੂ ਗਾਵੈ, ਜਿੱਥੇ ਤੇਰੇ ਕੀਰਤੀ ਹੋ ਰਹੀ ਹੋਵੇ ਨਾ, ਜਿੱਥੇ ਭਗਤੀ ਹੋ ਰਹੀ ਹੋਵੇ, ਉੱਥੇ ਮੇਰਾ ਮਨ ਲੱਗ ਜੇ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹੋ ਸੁਖ ਮੰਗੈ, ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।